ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰੀਆਂ ਭੈਣਾਂ ਦਾ? ਤੇ ਅਸੀਂ ਬਿਲਕੁਲ ਠੀਕ ਠਾਕ ਹਾਂ। ਤੇ ਹੁਣ ਹੋ ਗਏ ਰਾਤ ਦੇ 7:30 ਵੱਜ ਗਏ ਤੇ ਆਪਾਂ ਆਪਦਾ ਖਾਣਾ ਦਾਣਾ ਜਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਆਪਣਾ ਚੱਲ ਰਿਹਾ ਥੋੜ੍ਹਾ ਜਿਹਾ ਕੰਟਰੋਲ। ਤੇ ਆਪਾਂ ਮਤਲਬ ਕਿ ਅੱਜ ਸਵੇਰ ਦੀ ਡਾਈਟ ਸੀਗੀ ਜਿਹੜੀ ਆਪਣੀ, ਇੱਕ ਭੈਣ ਨੇ ਕਿਹਾ ਕਿ ਤੁਸੀਂ ਸਾਡੇ ਨਾਲ ਡਾਈਟ ਸ਼ੇਅਰ ਕਰ ਦਿਆ ਕਰੋ। ਅੱਜ ਆਪਣੀ ਮਾਰਨਿੰਗ ਦੀ ਜਿਹੜੀ ਡਾਈਟ ਸੀਗੀ ਉਹ ਸੀਗੀ, ਇੱਕ ਚੀਲਾ ਸੀਗਾ ਦਾਲ ਦਾ, ਉਹ ਸੀ ਮੂੰਗੀ ਦੀ ਦਾਲ ਦਾ, ਠੀਕ ਹੈ ਜੀ। ਇੱਕ ਚੀਲਾ ਪਲੱਸ ਦਹੀਂ, ਦਹੀਂ ਦੇ ਨਾਲ ਸੀਗਾ। ਔਰ ਦੁਪਹਿਰ ਨੂੰ ਆਪਣੀ ਸੀਗੀ ਬਾਜਰੇ ਦੀ ਰੋਟੀ, ਦੋ ਫੁਲਕੇ ਸੀ ਬਾਜਰੇ ਦੇ, ਪਲੱਸ ਉਹਦੇ ਵਿੱਚ ਦਹੀਂ ਦੀ ਇੱਕ ਕੌਲੀ, ਸਵੇਰੇ ਵੀ ਇੱਕ ਦਹੀਂ ਦੀ ਕੌਲੀ ਸੀ, ਇੱਕ ਦਹੀਂ ਦੀ ਕੌਲੀ ਦੁਪਹਿਰ ਨੂੰ ਸੀਗੀ ਤੇ ਇੱਕ ਸਬਜ਼ੀ ਸੀਗੀ। ਅੱਜ ਮੈਂ ਉਹਦੇ ਨਾਲ ਸਬਜ਼ੀ ਨਹੀਂ ਲਈ ਸੀ, ਮੈਂ ਦਾਲ ਲਈ ਸੀ, ਕਿਉਂਕਿ ਸਬਜ਼ੀ ਤੇ ਦਾਲ ਮੈਂ ਮਿਕਸ ਕਰ ਲਈਆਂ ਸੀ, ਕਿਉਂਕਿ ਦੁਪਹਿਰ ਨੂੰ ਬਾਜਰੇ ਦੀ ਰੋਟੀ ਹੈ ਜਿਹੜੀ ਸੱਜਰੀ ਸੱਜਰੀ ਤਾਂ ਘਰੇ ਖਾ ਸਕਦੇ ਹਾਂ। ਜਿਵੇਂ ਮੈਂ ਡਿਊਟੀ ਤੇ ਗਈ ਸੀ ਤੇ ਉੱਥੇ ਵੈਸੇ ਤਾਂ ਸਾਡੇ ਓਵਨ ਹੈਗਾ, ਪਰ ਫਿਰ ਵੀ ਜਿਹੜੀ ਤਾਜ਼ੀ ਰੋਟੀ ਹੁੰਦੀ ਹੈ ਉਹ ਸੌਖੀ ਖਾਧੀ ਜਾਂਦੀ ਹੈ। ਫਿਰ ਮੈਂ ਚੂਰ ਲਈ ਸੀ ਵਿੱਚ ਉਹਦੇ ਸਬਜ਼ੀ ਤੇ ਦਾਲ ਦੇ, ਪਾਲਕ ਦੀ ਸਬਜ਼ੀ ਸੀ ਤੇ ਉਸ ਤੋਂ ਬਾਅਦ ਖੀਰਾ ਵਗੈਰਾ ਸੀਗਾ ਨਾਲ ਲੈ ਕੇ ਗਈ ਹੋਈ, ਉਹ ਜ਼ਰੂਰੀ ਆ ਸਾਰੇ ਦਿਨ 'ਚ। ਫਿਰ ਇੱਕ ਸੇਬ ਖਾਇਆ ਸੀ 12 ਵਜੇ ਤੋਂ ਪਹਿਲਾਂ ਤੇ 2.5 ਲੀਟਰ ਪਾਣੀ ਪੀਤਾ ਸੀਗਾ ਤੇ ਸ਼ਾਮ ਨੂੰ ਆ ਕੇ ਫਿੱਕੀ ਚਾਹ ਪੀਤੀ ਸੀ, ਮਾਰਨਿੰਗ 'ਚ ਵੀ ਫਿੱਕੀ ਚਾਹ ਪੀਤੀ ਸੀ। ਤੇ ਹੁਣ ਅੱਜ ਮੇਰੀ ਜਿਹੜੀ ਡਾਈਟ ਸੀਗੀ ਉਹ ਸੀਗੀ ਦਾਲ ਪਾਲਕ, ਦਾਲ ਦੇ ਵਿੱਚ ਪਾਲਕ ਪਾ ਕੇ ਦਾਲ ਬਣਾਈ ਸੀਗੀ, ਛੋਲਿਆਂ ਦੀ ਦਾਲ ਦੇ ਵਿੱਚ ਪਾਲਕ ਪਾਇਆ ਸੀ ਤੇ ਇੱਕ ਸੀਗਾ ਘੀਆ, ਦੋ ਚੀਜ਼ਾਂ ਤੇ ਇੱਕ ਖੀਰਾ, ਠੀਕ ਹੈ ਜੀ। ਤੇ ਅੱਜ ਆਪਾਂ ਰਾਤ ਦਾ ਫੁਲਕਾ ਜਿਹੜਾ ਉਹ ਨਹੀਂ ਹੈਗਾ ਡਾਈਟ ਦੇ ਵਿੱਚ, ਕੱਲ੍ਹ ਵੀ ਨਹੀਂ ਸੀਗਾ। ਸੋ ਅੱਜ ਆਪਾਂ ਕਰ ਰਹੇ ਹਾਂ ਦਾਲ। ਲਓ ਜੀ। ਤੇ ਅੱਜ ਆਪਣੀ ਫੁਲਕਾ ਅੱਜ ਵੀ ਨਹੀਂ ਹੈਗਾ, ਫੁਲਕਾ ਕੱਲ੍ਹ ਵੀ ਨਹੀਂ ਸੀ। ਰਾਤ ਦੀ ਡਾਈਟ ਦੇ ਵਿੱਚ ਫੁਲਕਾ ਹੁਣ ਲਗਭਗ ਨਹੀਂ ਹੋਇਆ ਕਰੂਗਾ। ਲਓ ਜੀ, ਬਹੁਤ ਜ਼ਿਆਦਾ ਗਰਮ ਆਪਾਂ ਕਰਦੇ ਨਹੀਂ। ਇਹ ਨਾ ਬਰਤਨ ਹੀ ਬਹੁਤ ਗਰਮ ਹੋਇਆ ਪਿਆ ਸੀਗਾ, ਇਹਦੀ ਡੰਡੀ ਵੀ ਟੁੱਟ ਗਈ, ਉਹ ਵੀ ਠੀਕ ਕਰਾਉਣੀ ਪੈਣੀ ਹੈ ਮੈਨੂੰ। ਕੁਛ ਨਾ ਕੁਛ ਟੁੱਟਿਆ ਹੀ ਰਹਿੰਦਾ ਘਰੇ ਨਾ, ਕੋਈ ਨਾ ਕੋਈ ਚੀਜ਼ ਹੈ ਜਿਹੜੀ ਉਹ ਇਸ ਤਰ੍ਹਾਂ ਹੋਈ ਹੋਈ ਰਹਿੰਦੀ ਹੈ, ਕਦੇ ਕੁਛ ਖਰਾਬ, ਕਦੇ ਕੁਛ ਖਰਾਬ। ਹੁਣ ਪਤਾ ਲੱਗਦਾ ਬੰਦਿਆਂ ਬਿਨਾਂ ਹਨਾ ਬੰਦੇ ਕਿੰਨੇ ਕੰਮ ਕਰਦੇ ਨੇ। ਮੈਂ ਕਹਿ ਦਿੰਦੀ ਸੀ ਦੇਸ਼ ਦੇ ਪਾਪਾ ਨੂੰ, ਤੁਸੀਂ ਕੀ ਕੰਮ ਕਰਦੇ ਹੋ? ਚਲੋ ਲੇਡੀਜ਼ ਦਾ ਡਿਊਟੀ ਵੀ ਕਰਦੀਆਂ ਨੇ ਹਨਾ, ਮੈਂ ਡਿਊਟੀ ਤੁਹਾਡੇ ਬਰਾਬਰ ਕਰਕੇ ਆਉਣੀ ਆ, ਫਿਰ ਮੈਂ ਆ ਕੇ ਰਸੋਈ ਦਾ ਵੀ ਕੰਮ ਕਰਦੀ ਆ, ਤੇ ਤੁਸੀਂ ਤੇ ਇਕੱਲੀ ਡਿਊਟੀ ਕਰਨੀ ਆ। ਹੁਣ ਉਹ ਕਹਿੰਦੇ ਆਹੋ ਤੈਨੂੰ ਲੱਗਦਾ ਇਕੱਲੀ ਡਿਊਟੀ ਕਰਨੀ, ਤੂੰ ਮੇਰੇ ਵਾਲੇ ਕੰਮ ਕਰਕੇ ਦੇਖ। ਆਹ ਲੈ ਆਪਦੇ ਵਾਲੇ ਸਾਰੇ ਕੰਮ ਮੇਰੇ ਲਈ ਛੱਡ ਗਏ ਨੇ ਤੇ ਕੁਛ ਨਾ ਕੁਛ ਹੋਇਆ ਰਹਿੰਦਾ। ਹੁਣ ਪਤਾ ਲੱਗਦਾ ਉਹਨਾਂ ਬਿਨਾਂ ਮੈਂ ਕਿੰਨੀ ਥੁੜ ਜਾਂਦੀ ਆ ਹਨਾ। ਸਾਰੇ ਕੰਮ ਆ ਜਿਹੜੇ ਇੱਕ ਕੰਮ ਨਿਬੜਦਾ ਉਦੋਂ ਨੂੰ ਕੁਛ ਹੋਰ ਖਰਾਬ ਹੋ ਜਾਂਦਾ, ਕਦੇ ਕੋਈ ਟੂਟੀ ਲੀਕ ਕਰਨ ਲੱਗ ਗਈ, ਕਦੇ ਕੁਛ ਹੋ ਗਿਆ, ਫਿਰ ਉਹਦਾ ਸੋਚਣ ਲੱਗ ਜਾਂਦੇ ਆ ਵੀ ਹੁਣ ਇਹ ਕਿਵੇਂ ਕਰਾਈਏ ਹਨਾ। ਹੋਈ ਤਾਂ ਚਲੋ ਸਾਰਾ ਕੁਝ ਜਾਂਦਾ ਹੀ ਹੁੰਦਾ ਜੀ, ਪਰ ਔਖਾ ਬਹੁਤ ਹੁੰਦਾ ਹੁੰਦਾ। ਤੇ ਚਲੋ ਜੋ ਵੀ ਬਿਪਤਾ ਆ ਗਈ ਹੈ ਨਾ, ਜੋ ਠੀਕ ਹੈ ਬਸ। ਤੇ ਲਓ ਜੀ, ਇਹ ਆਪਣੀ ਡਾਈਟ ਹੈਗੀ ਹੈ, ਤੁਸੀਂ ਮੇਰੇ ਨਾਲ ਨਾਲ ਚੱਲਣਾ ਤਾਂ ਚੱਲ ਸਕਦੀ ਹੋ ਡਾਈਟ ਦੇ ਮਸਲੇ ਦੇ ਵਿੱਚ।
ਖੀਰਾ ਕੱਟ ਲੈਣੀ ਆ ਮੈਂ। ਦਾਲ ਸਬਜ਼ੀ ਆਪਣੀ ਹੋ ਗਈ ਆ ਗਰਮ। ਇਹਦੇ 'ਚ ਘਿਓ ਬਿਲਕੁਲ ਨਹੀਂ ਪਾਉਣਾ ਹੈਗਾ ਦਾਲ ਸਬਜ਼ੀ ਦੇ ਵਿੱਚ, ਤੇ ਨਾ ਹੀ ਘੀਏ ਦੇ ਵਿੱਚ ਆਪਾਂ ਦੁੱਧ ਵਗੈਰਾ ਪਾਉਣਾ, ਇਦਾਂ ਹੀ ਖਾਣਾ ਹੈਗਾ ਘੀਆ ਵੀ। ਠੀਕ ਹੈ ਜੀ। ਤੇ ਮੈਂ ਨਾ ਇੱਕ ਗੱਲ ਦੱਸਦੀ ਹਾਂ ਤੁਹਾਨੂੰ। ਕੱਲ ਮੈਂ ਜਿਹੜਾ ਪਰਸੋਂ ਬਲੌਗ ਪਾਇਆ ਸੀਗਾ, ਉਹਦੇ ਵਿੱਚ ਜਿਹੜਾ ਮੈਂ ਚੀਲਾ ਬਣਾ ਰਹੀ ਸੀ, ਉਦੋਂ ਮੈਂ ਬੀਬੀ ਨੂੰ ਮਤਲਬ ਕਿ ਕਹਿ ਰਹੀ ਸੀ ਵੀ ਹੁਣ ਤੂੰ ਬਣਾ ਲਈ ਹਨਾ, ਮੈਂ ਖਾ ਲੂੰਗੀ, ਆਹ ਚੀਲਾ ਤੂੰ ਬਣਾ ਲਈ। ਦੋ ਕੁ ਭੈਣਾਂ ਨੇ ਨਾ ਮੈਨੂੰ ਬੜਾ ਅਜੀਬ ਜਿਹਾ ਕਮੈਂਟ ਕੀਤਾ ਹਨਾ, ਅੱਛਾ ਜਿਹਾ ਨਹੀਂ ਲੱਗਦਾ ਹੈਗਾ ਇਦਾਂ ਕਮੈਂਟ ਕਰਨਾ। ਵੈਸੇ ਤਾਂ ਮੈਂ ਸੋਚਦੀ ਹੁੰਦੀ ਹਾਂ ਕਿ ਇਗਨੋਰ ਮਾਰ ਹਨਾ, ਤੇ ਫਿਰ ਵੀ ਮੈਂ ਨਾ ਇਹ ਗੱਲ ਕਰਨੀ ਜ਼ਰੂਰੀ ਸਮਝੀ ਕਿ ਜਿਵੇਂ ਅਸੀਂ ਬਚਪਨ ਤੋਂ ਸਿੱਖ ਲੈਂਦੇ ਹਾਂ ਨਾ ਬੋਲਣਾ, ਤੇ ਉਹਦੇ ਵਿੱਚ ਹੀ ਸਾਨੂੰ ਬਸ ਪਿਆਰ ਬਣ ਜਾਂਦਾ ਹੈ ਹਨਾ। ਜਿਵੇਂ ਮਾਂ-ਬਾਪ ਨੂੰ ਪਹਿਲਾਂ ਤੂੰ ਤੂੰ ਕਰਕੇ ਹੀ ਬੋਲਦੇ ਹੁੰਦੇ ਸੀਗੇ। ਹੁਣ ਅਸੀਂ ਆਪਦੇ ਪਾਪਾ ਜੀ ਨੂੰ ਨਹੀਂ ਤੂੰ ਤੂੰ ਕਰਦੇ ਸੀ, ਉਹਨਾਂ ਨੂੰ ਅਸੀਂ ਪਾਪਾ ਜੀ ਤੁਸੀਂ ਕਹਿ ਕੇ ਬੋਲਦੇ ਸੀ, ਤੇ ਬੀਬੀ ਨੂੰ ਅਸੀਂ ਸ਼ੁਰੂ ਤੋਂ ਇਦਾਂ ਹੀ ਬੋਲਦੇ ਸੀਗੇ ਹਨਾ, ਤੇ ਉਵੇਂ ਹੀ ਸਾਨੂੰ ਆਦਤ ਪੈ ਗਈ। ਤੇ ਹੁਣ ਜੇ ਕਹੋ ਵੀ ਮੈਂ ਬੀਬੀ ਨੂੰ ਬੀਬੀ ਜੀ ਕਹਾਂ ਜਾਂ ਤੁਸੀਂ ਕਹਾਂ, ਉਹਦੇ 'ਚ ਮੈਨੂੰ ਮਜ਼ਾ ਨਹੀਂ ਆਉਂਦਾ। ਇਹ ਨਹੀਂ ਆ ਕਿ ਮੈਂ ਕੋਈ ਰੂਡ ਬੋਲਦੀ ਆ ਜਾਂ ਬੀਬੀ ਦੀ ਕੋਈ ਡਿਸਰਿਸਪੈਕਟ ਕਰਦੀ ਆ, ਇਹ ਨਹੀਂ ਹੁੰਦਾ ਇਹਦੇ ਵਿੱਚ। ਇਹ 'ਚ ਇਹ ਹੁੰਦਾ ਕਿ ਬਸ ਉਹ ਆਪਾਂ ਨੂੰ ਆਦਤ ਪਈ ਹੋਈ ਆ, ਸਾਨੂੰ ਉਹੀ ਚੰਗਾ ਲੱਗਦਾ। ਤੇ ਭੈਣ ਨੇ ਬੜੇ ਅਜੀਬ ਜਿਹੇ ਤਰੀਕੇ ਨਾਲ ਕਿਹਾ ਮੈਨੂੰ ਕਿ ਤੁਸੀਂ ਊਂ ਤਾਂ ਟੀਚਰ ਹੋ, ਤੁਸੀਂ ਕਹਿੰਦੇ ਹੋ ਮੈਂ ਟੀਚਰ ਹਾਂ, ਤੇ ਬੀਬੀ ਨੂੰ ਤੁਸੀਂ ਤੂੰ ਤੂੰ ਕਰਕੇ ਬੋਲਦੇ ਹੋ, ਤੁਸੀਂ ਪੜ੍ਹੇ ਲਿਖੇ ਅਨਪੜ੍ਹ ਹੋ। ਇਸ ਤਰ੍ਹਾਂ ਨਾ ਬੜਾ ਅਜੀਬ ਜਿਹਾ ਮੈਨੂੰ ਚੰਗਾ ਨਹੀਂ ਲੱਗਿਆ ਹਨਾ। ਜਿਵੇਂ ਪਤਾ ਨਹੀਂ ਕਿੰਨਾ ਕੋਈ ਗੁੱਸਾ ਮੇਰੇ ਤੇ ਕੱਢ ਰਹੇ ਹੁੰਦੇ ਨੇ, ਕੋਈ ਪੁਰਾਣਾ ਹੀ ਗੁੱਸਾ ਹੁੰਦਾ ਜਿਵੇਂ ਉਹ ਨਹੀਂ ਬੰਦਾ ਕੱਢਦਾ ਹੁੰਦਾ ਕਿਸੇ ਬਹਾਨੇ ਨਾਲ, ਇਸ ਹਿਸਾਬ ਨਾਲ ਬੋਲਿਆ ਇਦਾਂ। ਅਦਰਵਾਈਜ਼ ਆਪਾਂ ਨਹੀਂ ਇੱਕ ਦੂਜੇ ਨਾਲ ਬੋਲਦੇ। ਤੁਸੀਂ ਮੈਨੂੰ ਇੰਨਾ ਪਿਆਰ ਕਰਦੀਆਂ ਨੇ ਭੈਣਾਂ, ਮੈਂ ਵੀ ਭੈਣਾਂ ਨੂੰ ਬਹੁਤ ਕਰਦੀ ਹਾਂ। ਹਰੇਕ ਦਾ ਮੈਂ ਫੋਨ ਸੁਣਦੀ ਹਾਂ, ਫੋਨ ਚੱਕਦੀ ਹਾਂ, ਗੱਲਬਾਤ ਕਰਦੀ ਹਾਂ, ਦੁੱਖ ਸੁੱਖ ਸੁਣਦੀ ਹਾਂ। ਤੇ ਇਹਦਾ ਮਤਲਬ ਇਹ ਨਹੀਂ ਹੁੰਦਾ। ਇੱਕ ਭੈਣ ਨੇ ਹੋਰ ਕਿਹਾ ਵੀ ਤੁਸੀਂ ਬੀਬੀ ਨੂੰ ਤੂੰ ਤੂੰ ਕਰਕੇ ਬੋਲਦੇ ਆ, ਤੁਸੀਂ ਰਿਸਪੈਕਟ ਨਹੀਂ ਦਿੰਦੇ, ਰਿਸਪੈਕਟ ਨਾਲ ਬੋਲਿਆ ਕਰੋ। ਦੇਖੋ ਜੀ, ਮੈਨੂੰ ਜੋ ਮਰਜ਼ੀ ਕਹਿ ਲਓ, ਮੈਂ ਬੀਬੀ ਨੂੰ ਤੁਸੀਂ ਨਹੀਂ ਕਹਿ ਸਕਦੀ ਹੈਗੀ, ਮੈਂ ਤੂੰ ਹੀ ਕਹੂੰਗੀ, ਕਿਉਂਕਿ ਮੈਨੂੰ ਤੂੰ ਦੇ ਵਿੱਚ ਹੀ ਪਿਆਰ ਹੈ ਬਸ। ਮੈਨੂੰ ਉਹੀ ਚੰਗਾ ਲੱਗਦਾ, ਉਦਾਂ ਬੋਲਣਾ ਮੈਨੂੰ ਵਧੀਆ ਲੱਗਦਾ, ਮੈਂ ਨਹੀਂ ਕਹਿ ਸਕਦੀ ਹੈਗੀ ਤੁਸੀਂ। ਤੇ ਮੈਂ ਉਹਨਾਂ ਲੋਕਾਂ ਚੋਂ ਨਹੀਂ ਹੈਗੀ ਵੀ ਹੁਣ ਪੜ੍ਹ ਲਿਖ ਗਏ ਤੇ ਹੁਣ ਜਮਾਂ ਹੀ ਚੇਂਜ ਹੋ ਗਏ ਤੇ ਆਪਦਾ ਲਾਈਫ ਸਟਾਈਲ ਹੀ ਬਿਲਕੁਲ ਹੀ ਉਹ ਕਰ ਲਿਆ। ਮੈਂ ਉਦਾਂ ਨਹੀਂ ਹੈਗੀ, ਮੈਂ ਜੋ ਹੈਗੀ ਆ ਸੋ ਹੈਗੀ ਆ, ਮੈਂ ਇਦਾਂ ਹੀ ਆ ਬਸ। ਤੇ ਜੇ ਕਹੋ ਵੀ ਮੈਂ ਚੇਂਜ ਹੋ ਜੂੰਗੀ, ਮੈਂ ਬੀਬੀ ਨੂੰ ਅੱਜ ਤੋਂ ਬਾਅਦ ਤੁਸੀਂ ਤੁਸੀਂ ਕਰਕੇ ਬੋਲਣ ਲੱਗ ਜੂੰਗੀ, ਮੈਂ ਨਹੀਂ ਬੋਲ ਸਕਦੀ, ਮੈਂ ਇਦਾਂ ਹੀ ਬੋਲੂੰਗੀ। ਮੈਨੂੰ ਇਹਦੇ ਵਿੱਚ ਹੀ ਚੰਗਾ ਲੱਗਦਾ ਬੋਲਣਾ ਹਨਾ। ਬੀਬੀ ਨੂੰ ਵੀ ਔਡ ਨਹੀਂ ਲੱਗਦਾ, ਮੈਨੂੰ ਵੀ ਨਹੀਂ ਲੱਗਦਾ। ਜੇ ਮੈਂ ਅੱਜ ਹੁਣ ਬੀਬੀ ਨੂੰ ਕਹਿੰਦਾ ਤੁਸੀਂ ਰੋਟੀ ਖਾ ਲਓ, ਤੁਸੀਂ ਐਂ ਕਰ ਲਓ, ਤੇ ਬੀਬੀ ਨੂੰ ਵੀ ਬੜਾ ਅਜੀਬ ਲੱਗੂਗਾ। ਲਓ ਜੀ, ਆਪਾਂ ਸਬਜ਼ੀ ਗਰਮ ਕਰ ਲਈ ਘੀਏ ਦੀ। ਇਹ ਆਪਾਂ ਦਾਲ ਪਾਲਕ ਨਾਲ ਖੀਰਾ ਹੁਣ ਮੈਂ ਖਾਣੀ ਆ, ਖਾ ਕੇ ਤੇ ਫਿਰ ਆਪਾਂ ਤੁਹਾਡੇ ਨਾਲ ਗੱਲ ਕਰਦੇ ਆ ਥੋੜੀ ਜਿਹੀ ਹੋਰ। ਅੱਜ ਭੈਣਾਂ ਦੇ ਕਮੈਂਟਸ ਦੇ ਜਵਾਬ ਵੀ ਦੇਣੇ ਆ। ਇਹ ਆਪਾਂ ਤੁਹਾਡੇ ਨਾਲ ਡਾਈਟ ਸ਼ੇਅਰ ਕਰਤੀ ਹੈ ਕਿ ਕੱਲ ਮੇਰੀ ਡਾਈਟ ਕੀ ਸੀ ਤੇ ਅੱਜ ਮੇਰੀ ਡਾਈਟ ਕੀ ਸੀਗੀ, ਠੀਕ ਹੈ ਜੀ।
ਲਓ ਜੀ, ਖਾਣਾ ਆਪਾਂ ਖਾ ਲਿਆ ਤੇ ਹੁਣ ਆਪਾਂ ਭਿਉਣੇ ਆ ਜੀਰਾ। ਮੈਂ ਦੋ ਸਟੀਲ ਦੇ ਗਲਾਸ ਪਾਣੀ ਦੇ ਪਾਏ ਆ ਇਹਦੇ ਵਿੱਚ ਤੇ ਸਵੇਰੇ ਆਪਾਂ ਪੀਵਾਂਗੇ ਜੀਰੇ ਵਾਲਾ ਪਾਣੀ। ਇਹਨੂੰ ਮੈਂ ਇੱਕ ਵਾਰੀ ਬੋਇਲ ਕਰਕੇ ਰੱਖ ਦੂੰਗੀ ਐਂ ਤੇ ਢੱਕ ਕੇ ਰੱਖ ਦਾਂਗੇ ਤੇ ਸਵੇਰੇ ਥੋੜਾ ਜਿਹਾ ਬਸ ਗਰਮ ਕਰਕੇ ਜਿੰਨਾ ਕੁ ਆਪਾਂ ਪੀ ਸਕਦੇ ਹਾਂ, ਪੁਣ ਕੇ ਤੇ ਬਸ ਉਹਨੂੰ ਪੀ ਲਾਂਗੇ। ਇੱਥੋਂ ਆਪਣੀ ਦਿਨ ਦੀ ਸ਼ੁਰੂਆਤ ਹੁੰਦੀ ਹੈ। ਲਓ ਜੀ, ਇੱਕ ਚਮਚ, ਅੱਧਾ ਕੁ ਚਮਚ ਹੋਰ ਪਾ ਦਿੰਦੇ ਹਾਂ। ਅਸੀਂ ਦੋ ਗਲਾਸ ਬਣਾਉਣੇ ਆ ਬਸ, ਡੇਢ ਡੇਢ ਕੁ ਚਮਚ ਪਾਤਾ। ਤੇ ਬਾਕੀ ਜਿਹੜਾ ਜੀਰਾ ਹੋਊਗਾ ਉਹ ਆਪਾਂ ਦਾਲ ਸਬਜ਼ੀ ਦੇ ਵਿੱਚ ਪਾ ਲਾਂਗੇ, ਸੁੱਟਣ ਦੀ ਲੋੜ ਨਹੀਂ ਹੈਗੀ। ਤੇ ਇਹਨੂੰ ਬੋਇਲ ਆਉਣ ਦੇਵਾਂਗੇ ਹੁਣ। ਤੇ ਦਹੀਂ ਵੀ ਲਾਉਣੀ ਹੈ, ਬੀਬੀ ਕਹਿੰਦੀ ਤੂੰ ਦਹੀਂ ਵੀ ਲਾਇਆ ਹੈ, ਮੈਂ ਪਾਠ ਕਰਦੀ ਹਾਂ, ਮੇਰਾ ਪਾਠ ਜ਼ਿਆਦਾ ਰਹਿੰਦਾ। ਤੇ ਲਓ, ਆਪਾਂ ਜਿੱਥੋਂ ਗੱਲ ਖਤਮ ਕੀਤੀ ਸੀਗੀ ਉੱਥੋਂ ਹੀ ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਮੈਂ ਨਾ ਥੋੜੇ ਜਿਹੇ ਸਕਰੀਨਸ਼ਾਟ ਲਏ ਸੀਗੇ ਭੈਣਾਂ ਦੇ ਹੁਣੇ ਹੁਣੇ, ਜਿਹੜੇ ਕਿ ਮੈਨੂੰ ਲੱਗਦਾ ਕਿ ਮੈਨੂੰ ਪੜ੍ਹ ਲੈਣੇ ਚਾਹੀਦੇ ਆ। ਇੱਕ ਤਾਂ ਸੀਗਾ ਮਨਦੀਪ ਕੌਰ, ਉਹ ਕਹਿੰਦੇ, ਸਤਿ ਸ਼੍ਰੀ ਅਕਾਲ ਭੈਣ ਜੀ, ਮੈਂ ਛਾਈਆਂ ਵਾਸਤੇ ਮਲੱਠੀ ਦਾ ਪੈਕ ਲਾਉਂਦੇ ਹੋਏ 4 ਦਿਨ ਹੋਏ ਆ ਤੇ ਮੇਰੀ ਸਕਿਨ ਨੂੰ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ, ਸਕਿਨ ਬਹੁਤ ਜ਼ਿਆਦਾ ਗਲੋ ਕਰ ਰਹੀ ਹੈ। ਮੈਂ ਮਲੱਠੀ ਤੇ ਬੇਸਨ ਦਾ ਫੇਸ ਵਾਸ਼ ਬਣਾ ਕੇ ਰੱਖ ਲਿਆ ਤੇ ਉਹ ਰੋਜ਼ ਲਾਉਂਦੀ ਹਾਂ। ਅਲਸੀ ਦੀ ਜੈਲ ਵੀ ਦਿਨ 'ਚ ਦੋ ਤਿੰਨ ਵਾਰ ਵਰਤਦੀ ਹਾਂ। ਤੁਸੀਂ ਜੋ weight ਘੱਟ ਕਰਨ ਲਈ ਭੱਠ ਦੀ ਵੀਡੀਓ ਪਾਈ ਸੀ, ਉਹ ਵੀ ਮੈਂ ਖਾ ਰਹੀ ਹਾਂ ਦੁੱਧ ਦੇ ਨਾਲ। ਇਹ ਮੇਰਾ ਫਸਟ ਕਮੈਂਟ ਹੈ, ਧੰਨਵਾਦ ਭੈਣ ਜੀ। Thank you Mandeep ji, thank you so much. ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਕੋਈ ਵੀ ਮੇਰੀ ਰੈਮਡੀ ਹੈਗੀ ਹੈ ਜਾਂ ਨੁਸਖਾ ਹੈਗਾ, ਉਹ ਕੋਈ ਬੈਨੀਫਿਟ ਦਿੰਦਾ ਹੈ ਨਾ, ਤੁਹਾਡੇ ਲਈ ਫਰੂਟਫੁਲ ਹੁੰਦਾ ਤਾਂ ਮੈਨੂੰ ਅੱਛਾ ਲੱਗਦਾ ਹੈਗਾ। ਤੁਸੀਂ ਸ਼ੇਅਰ ਕੀਤਾ ਆਪਣਾ ਜੋ ਵੀ ਤੁਹਾਡੇ ਰਿਜ਼ਲਟ ਸੀਗੇ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਪ੍ਰਵੀਨ ਸ਼ਰਮਾ, ਦੀਦੀ ਜੀ ਪਹਿਲਾਂ ਲੋਕ ਖਾਂਦਾ ਸੀ, ਕੀ ਲਿਖਿਆ, ਪਾਣੀ ਸਦਾ ਬਹਿ ਕੇ ਪੀਣਾ ਚਾਹੀਦਾ, ਇਸ ਤਰ੍ਹਾਂ ਪਾਣੀ ਗੋਡਾਂ ਵਿੱਚ ਜਾਂਦਾ ਹੈ। ਰੀਟਾ ਸ਼ਰਮਾ ਪਠਾਨਕੋਟ। <laughs> ਰੀਟਾ ਸ਼ਰਮਾ ਪਠਾਨਕੋਟ ਤੋਂ ਕਹਿੰਦੇ ਨੇ ਕਿ ਤੁਸੀਂ ਖੜ੍ਹ ਕੇ ਪਾਣੀ ਪੀ ਰਹੇ ਹੋ, ਇਸ ਤਰ੍ਹਾਂ ਨਹੀਂ ਪੀਂਦੇ, ਬਹਿ ਕੇ ਪੀਂਦੇ, ਗੋਡਿਆਂ 'ਚ ਚਲਿਆ ਜਾਂਦਾ ਹੈ। ਬਿਲਕੁਲ ਸਹੀ ਕਹਿ ਰਹੇ ਨੇ ਜੀ ਉਹ। ਪਾਣੀ ਪੀਣਾ ਜ਼ਰੂਰ ਸੀਗਾ, ਪਰ ਉਸ ਵੇਲੇ ਬੈਠਣ ਦਾ ਟਾਈਮ ਨਹੀਂ ਸੀਗਾ, ਕਿਉਂਕਿ ਘੜੀ ਦੀ ਟਿਕ ਟਿਕ ਵੀ ਸਵੇਰੇ ਸਵੇਰੇ ਬਾਹਲੀ ਫਾਸਟ ਹੋ ਜਾਂਦੀ ਹੈ। ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਖੜ੍ਹ ਕੇ ਨਹੀਂ ਪਾਣੀ ਪੀਣਾ ਚਾਹੀਦਾ। ਅੱਗੇ ਕਿ ਸੰਦੀਪ ਬਾਜਵਾ, ਹਾਂਜੀ ਦੀ ਮੈਂ ਪਿੰਡ ਤੋਂ ਆ, ਰਾਏਕੋਟ ਦੇ ਕੋਲ ਆ ਪਿੰਡ। ਅਸੀਂ ਘਰ ਕੰਮ ਕਰਕੇ ਫ੍ਰੀ ਹੋ ਕੇ ਪੈ ਜਾਂਦੇ ਹਾਂ ਫਿਰ 2 o'clock ਤੱਕ। ਪਹਿਲਾਂ ਕੰਮ ਬਹੁਤ ਹੁੰਦੇ ਸੀ, ਹੁਣ ਰੋਟੀ ਦਾ, ਕਲੀਨਿੰਗ ਦਾ, ਕਲੋਥਸ ਵਾਸ਼ ਕਰਨੇ, ਹੁਣ ਕੋਈ ਹੋਰ ਕੰਮ ਨਹੀਂ ਕਰਦੇ ਪਿੰਡ ਵਿੱਚ ਵੀ। ਜਿਵੇਂ ਪਹਿਲਾਂ ਦਰੀਆਂ ਬੁਣਦੇ, ਕੰਬਲ, ਖੇਤਾਂ 'ਚ ਕੰਮ ਕਰਦੇ, ਔਰਤਾਂ ਕੰਮ ਕਰਨ ਲਈ ਜਾਂਦੀਆਂ ਸੀ, ਹੁਣ ਕੰਮ ਨਹੀਂ। ਮੇਰਾ ਹਾਸਾ ਨਿਕਲ ਗਿਆ ਜਦੋਂ ਤੁਸੀਂ ਕਿਹਾ ਕਿ ਪਿੰਡ ਵਾਲੇ ਕੰਮ ਕਰਕੇ ਪੈ ਜਾਂਦੇ ਨੇ। ਬਿਲਕੁਲ ਸਹੀ ਗੱਲ ਹੈ ਜੀ, ਅਸੀਂ ਵੀ ਤਾਂ ਪਿੰਡਾਂ 'ਚੋਂ ਹੀ ਆਏ ਹਾਂ ਤੇ ਹੁਣ ਵੀ ਪਿੰਡਾਂ 'ਚ ਜਾਂਦੇ ਹੀ ਹਾਂ। ਤੇ ਉਹ ਮੈਂ ਦੇਖਿਆ ਕਿ ਉੱਥੇ ਉਹ ਸੋਚਦੀਆਂ ਨੇ ਫਟਾਫਟ ਕੰਮ ਨਿਬੇੜੋ, ਜਲਦੀ ਜਲਦੀ ਕੰਮ ਨਿਬੇੜ ਕੇ ਤੇ 11 ਵਜੇ ਨੂੰ ਆਪਾਂ ਪੈ ਜਾਓ, 11 ਵਜੇ ਵਾਲੀ ਚਾਹ ਪੀ ਕੇ ਤੇ ਪੈ ਜਾਣਾ ਮੂੰਹ ਸਿਰ ਲਪੇਟ ਕੇ, ਤੇ ਫੇਰ ਉੱਠਣਾ 1:30 2 ਵਜੇ ਜਦੋਂ ਰੋਟੀ ਪਾਣੀ ਫੇਰ ਖਾਣੀ ਹੈ। ਤੇ ਲਓ ਜੀ, ਅੱਗੇ ਹੈਗਾ ਸੁਰਿੰਦਰ ਸ਼ਰਮਾ, "Very very nice vlog, ਖੁਸ਼ ਰਹੋ ਆਪਣੀ ਲਾਈਫ ਮੇਂ।" Thank you ਜੀ, thank you so much. ਇਹ ਸੰਗਰੂਰ ਤੋਂ ਨੇ, ਸੁਰਿੰਦਰ ਸ਼ਰਮਾ ਦੀ ਆਈਡੀ ਤੋਂ ਭੈਣ। ਦੀਦੀ, ਤੁਹਾਡੇ ਵਾਲਾਂ ਦਾ ਬਹੁਤ ਫਰਕ ਪੈ ਗਿਆ, ਮੇਰੇ ਵੇਖਣ ਵੇਖਣ ਵਿੱਚ ਵੀਡੀਓ ਵੇਖਦੀ ਹਾਂ, ਲੰਬੀ ਗੁੱਤ ਵਧੀਆ ਬਣ ਗਈ, ਨਜ਼ਰ ਨਾ ਲੱਗ ਜਾਵੇ। ਪਬਜੀ ਵਨ, ਇਹਨਾਂ ਦਾ ਨਾਮ ਨਹੀਂ ਲਿਖਿਆ ਹੋਇਆ। Thank you ਭੈਣੇ, thank you so much. ਬਿਲਕੁਲ, ਮੇਰੇ ਵਾਲਾਂ ਦਾ ਬਹੁਤ ਫਰਕ ਪੈ ਗਿਆ ਕਿਉਂਕਿ ਮਿਹਨਤ ਬਹੁਤ ਕਰਦੀ ਹਾਂ ਜੀ ਮੈਂ ਆਪਣੇ ਵਾਲਾਂ ਤੇ। ਮੇਰਾ ਅੱਧਾ ਦਿਨ ਨਿਕਲ ਜਾਂਦਾ ਹੈਗਾ ਸੰਡੇ ਨੂੰ। ਭੈਣਾਂ ਤਾਂ ਕਮੈਂਟ ਕਰਕੇ ਕਹਿ ਦਿੰਦੀਆਂ ਵੀ ਇੰਨਾ ਪੰਗਾ ਕੌਣ ਕਰੇ, ਹਨਾ? ਪੰਗਾ ਕਰਨਾ ਪੈਂਦਾ ਤਾਂ ਹੀ ਕਿਤੇ ਜਾ ਕੇ ਗੱਲ ਬਣਦੀ ਆ। ਮਲਕੀਤ 9704 ਦੀ ਆਈਡੀ ਤੋਂ ਭੈਣ, "Okay, have a wonderful day madam ji, from Canada, you are the best ਜੀ।" Thank you ਜੀ, thank you Malkit Kaur ji, thank you so much. ਸਤਿ ਸ਼੍ਰੀ ਅਕਾਲ ਦੀਦੀ ਜੀ, ਬੀਬੀ ਜੀ ਵਲੌਗ ਵਧੀਆ ਬਣਾਇਆ, ਚੀਲਾ ਬਹੁਤ ਵਧੀਆ ਬਣਾਇਆ। Thank you, Baljit Kaur the ID ਤੋਂ ਹੈ ਭੈਣ। ਲਓ ਜੀ, ਆਹ ਸੀਗਾ ਹਰਮਨ ਦੀ ਆਈਡੀ ਤੋਂ ਹੈ। ਵੈਸੇ ਤੁਸੀਂ ਸਕੂਲ ਟੀਚਰ ਹੋ ਤੇ ਬੋਲਦੇ ਤੁਸੀਂ ਮਾਤਾ ਜੀ ਨੂੰ ਤੂੰ ਤੂੰ ਕਰਕੇ ਹੋ, ਜ਼ਿਆਦਾ ਪੜ੍ਹੇ ਲਿਖੇ ਅਨਪੜ੍ਹ। ਸੌਰੀ ਜੀ, ਮੇਰੀ ਗੱਲ ਦਾ ਗੁੱਸਾ ਲੱਗਾ ਹੋਵੇ ਤਾਂ। <laughs> ਸੌਰੀ ਵਾਲੀ ਤਾਂ ਕੋਈ ਗੱਲ ਨਹੀਂ, ਪਰ ਜਿਹੜਾ ਤੁਹਾਡਾ ਕਹਿਣ ਦਾ ਤਰੀਕਾ ਸੀਗਾ ਉਹ ਵਧੀਆ ਨਹੀਂ ਸੀਗਾ। ਸਿਮਰਨ ਸਿੰਮੀ, ਦੋ ਭੈਣਾਂ ਨੇ ਕੀਤੇ ਆ। ਆਂਟੀ ਜੀ, ਮੇ ਬੀ ਤੁਸੀਂ ਟੀਚਰ ਹੋ। ਮੇ ਬੀ ਨਹੀਂ ਜੀ, ਮੈਂ ਹੈਗੀ ਹਾਂ। I am school lecturer, English lecturer. Then ਤੁਸੀਂ ਆਪਣੇ ਬਜ਼ੁਰਗ ਮਦਰ ਜਾਂ ਮਦਰ ਇਨ ਲਾਅ ਨੂੰ ਰਿਸਪੈਕਟ ਨਾਲ ਕਿਉਂ ਨਹੀਂ ਬੁਲਾ ਰਹੇ? ਮਦਰ ਇਨ ਲਾਅ ਤਾਂ ਵਿਚਾਰੇ ਮੇਰੇ ਹੈ ਨਹੀਂ ਜੀ, ਇਹ ਮੇਰੇ ਮਦਰ ਨੇ। ਔਰ ਮੈਂ ਆਪਣੇ ਮਦਰ ਇਨ ਲਾਅ ਨੂੰ ਵੀ ਇਦਾਂ ਹੀ ਬੁਲਾਉਂਦੀ ਸੀ ਜਿਵੇਂ ਆਪਣੀ ਮਦਰ ਨੂੰ ਬੁਲਾਉਂਦੀ ਹਾਂ। ਰਿਸਪੈਕਟ ਨਾਲ ਕਿਉਂ ਨਹੀਂ ਬੁਲਾ ਰਹੇ? ਮੈਂ ਬਹੁਤ ਰਿਸਪੈਕਟ ਨਾਲ ਬੁਲਾਉਣੀ ਆ। ਇਹ ਤੁਹਾਡਾ ਭੁਲੇਖਾ ਕਿ ਮੈਂ ਰਿਸਪੈਕਟ ਨਾਲ ਨਹੀਂ ਬੁਲਾ ਰਹੀ। ਤੂੰ ਤੂੰ ਬੋਲ ਰਹੇ ਹੋ ਉਹਨਾਂ ਨੂੰ, ਤੁਸੀਂ ਕਰਕੇ ਵੀ ਤਾਂ ਬੁਲਾ ਸਕਦੇ ਹੋ। ਬਹੁਤ ਜ਼ਿਆਦਾ ਆਕਵਰਡ ਲੱਗ ਰਿਹਾ ਤੂੰ ਤੂੰ ਸੁਣ ਕੇ, ਰਿਸਪੈਕਟ ਨਾਲ ਬੋਲੋ ਪਲੀਜ਼। ਮੈਂ ਨਹੀਂ ਬੋਲ ਸਕਦੀ ਜੀ ਇਸ ਤੋਂ ਬਾਅਦ। ਤੁਸੀਂ ਤਾਂ ਮੈਂ ਕਹਿ ਹੀ ਨਹੀਂ ਸਕਦੀ ਹੁਣ ਬੀਬੀ ਨੂੰ। ਮੈਨੂੰ ਤੁਸੀਂ 'ਚ ਪਿਆਰ ਨਹੀਂ ਆਉਂਦਾ, ਇਸ ਕਰਕੇ ਮੈਂ ਤੂੰ ਹੀ ਬੋਲੂੰਗੀ। ਮੇਰੇ ਦਿਲ 'ਚ ਐ ਆ ਕਿ ਮੇਰੀ ਮਾਂ ਹੈ ਕੋਈ, ਐ ਥੋੜ੍ਹੀ ਹੈ ਮੈਂ ਉਹਦੀ ਡਿਸਰਿਸਪੈਕਟ ਕਰਦੀ ਹਾਂ। ਪਰ ਜੇ ਤੁਸੀਂ ਕਹੋ ਵੀ ਹੁਣ ਮੈਂ ਤੁਸੀਂ ਤੁਸੀਂ ਕਹਿ ਕੇ ਬੋਲਾਂ, ਹੁਣ ਮੈਨੂੰ ਲੱਗੂਗਾ ਉਹਦੇ 'ਚ ਪਿਆਰ ਹੀ ਨਹੀਂ ਹੈਗਾ, ਫਾਰਮੈਲਿਟੀ ਲੱਗੂਗੀ। ਸੋ ਇਦਾਂ ਹੀ ਚੱਲੂਗਾ ਜੀ। ਅਸੀਂ ਤਾਂ ਜੀ ਪਹਿਲਾਂ ਹੀ ਦੋਨੋਂ ਚੈਨਲ ਸਬਸਕ੍ਰਾਈਬ ਕੀਤੇ ਹੋਏ ਨੇ। ਅਮਰਤ ਕੌਰ ਕਲਸੂਹਾ ਖੁਰਦ ਪਟਿਆਲਾ। Thank you ਜੀ, thank you so much Amrit ਜੀ। ਅੱਗੇ ਹੈਗਾ ਐਨਾਕਸ਼ੀ ਭਾਟੀਆ, ਹੈਲੋ ਮੈਮ, ਪੋਹੇ ਵਿੱਚ ਛੋਟੇ ਛੋਟੇ ਆਲੂ ਵੀ ਕੱਟ ਕੇ ਪਾਇਆ ਕਰੋ ਤੇ ਮੂੰਗਫਲੀ ਦੀਆਂ ਗਿਰੀਆਂ ਵੀ, ਧਨੀਆ ਵੀ ਬਹੁਤ, ਪਤਾ ਨਹੀਂ ਕੀ ਲਿਖਿਆ ਹੈ, ਟੇਸਟੀ ਬਣੇਗਾ। ਦੇਖੋ ਜੀ, ਆਲੂ ਤਾਂ ਮੈਂ ਪਾ ਨਹੀਂ ਸਕਦੀ ਇਹਦੇ ਵਿੱਚ, ਕਿਉਂਕਿ ਮੈਂ ਜਿਸ ਪਰਪਸ ਲਈ ਅੱਜ ਕੱਲ੍ਹ ਖਾ ਰਹੀ ਹਾਂ ਉਹਦੇ 'ਚ ਆਲੂ ਮਨਾ ਕੀਤੇ ਹੋਏ ਨੇ ਕਿ ਆਲੂ ਆ ਜਿਹੜੇ ਉਹ ਫੈਟੀ ਹੁੰਦੇ ਨੇ, ਹਨਾ, ਉਹ ਫੈਟ ਵਧਾਉਂਦੇ ਨੇ, ਇਸ ਕਰਕੇ ਆਲੂ ਨਹੀਂ ਪਾਏ। ਮੈਨੂੰ ਪਤਾ ਹੈ ਜੇ ਆਪਾਂ ਬਹੁਤ ਹੀ ਸਵਾਦ ਨਾਲ ਖਾਵਾਂਗੇ ਨਾ, ਬਹੁਤ ਸਾਰੀਆਂ ਚੀਜ਼ਾਂ ਪਾ ਕੇ, ਫਿਰ ਉਹ ਆਪਣੇ ਲਈ ਉਹੀ ਗੱਲ, ਫਿਰ ਸਵਾਦ ਦਾ ਕੰਮ ਹੋ ਗਿਆ ਫਿਰ ਤਾਂ, ਹਨਾ। ਇਸ ਕਰਕੇ ਮੈਂ ਸਵਾਦ ਨਹੀਂ ਦੇਖ ਰਹੀ, ਸਵਾਦ ਉਹ ਬਹੁਤ ਹੀ ਜ਼ਿਆਦਾ ਉੱਦਾਂ ਵੀ ਬਣਿਆ ਸੀਗਾ। ਇਸ ਕਰਕੇ ਆਲੂ ਤਾਂ ਪਾਉਣੇ ਨਹੀਂ ਹੈਗੇ, ਆਲੂ ਘੱਟ ਤੋਂ ਘੱਟ ਖਾਣੇ ਨੇ। ਤੇ ਮੂੰਗਫਲੀ ਦੀਆਂ ਗਿਰੀਆਂ ਉਹਦੇ ਲਈ ਸੁਜੈਸਟਡ ਨਹੀਂ ਸੀਗੀਆਂ, ਇਸ ਕਰਕੇ ਮੈਂ ਨਹੀਂ ਪਾਈਆਂ ਹੈਗੀਆਂ। ਬਾਕੀ thank you so much, ਤੁਸੀਂ ਮੈਨੂੰ ਸੁਜੈਸਟ ਕੀਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਲਓ ਜੀ, ਨੈਕਸਟ ਦੇਖ ਲੈਂਦੇ ਹਾਂ ਆਪਾਂ।
ਬਸ ਇੰਨੇ ਕੁ ਮੈਨੂੰ ਲੱਗਦਾ ਮੈਂ ਸਕਰੀਨਸ਼ਾਟ ਲਏ ਸੀਗੇ। राघव भारद्वाज, आपकी वीडियो रोज देखते हैं, आपसे ऑयल कैसे मंगवा सकते हैं, बहुत ज़रूरी है। कलर लगाने से हेयर में जुकाम हो गए हैं, पता नहीं, जख्म हो गए हैं। ਤੁਸੀਂ ਨਾ ਜੀ ਮੈਨੂੰ ਫਸਟ ਚੁਆਇਸ ਚੈਨਲ ਤੇ ਜਾਓ, ਉੱਥੋਂ ਤੁਹਾਨੂੰ ਨੰਬਰ ਮਿਲ ਜੂਗਾ, ਉਹ WhatsApp ਤੇ ਮੇਰੇ ਨਾਲ ਗੱਲ ਕਰੋ। ਗੁੱਡ ਆਫਟਰਨੂਨ ਆਂਟੀ ਜੀ, ਤੁਸੀਂ ਮੇਰਾ ਕਮੈਂਟ ਨਹੀਂ ਰੀਡ ਕਰਦੇ। ਕਿਰਨਦੀਪ, ਕਿੰਨੀ ਵਾਰ ਮੈਸੇਜ ਕੀਤਾ ਤੁਹਾਨੂੰ, ਮੈਨੂੰ ਤੁਸੀਂ ਬਹੁਤ ਵਧੀਆ ਲੱਗਦੇ ਹੋ। ਉਸ ਦਿਨ ਵੀ ਮੇਰਾ 7th comment ਸੀ, ਅੱਜ ਵੀ 7th comment ਹੈ। Thank you ਜੀ, thank you so much ਬੇਟੇ, ਗੋਡ ਬਲੈਸ you Kirandeep. ਕਈ ਵਾਰੀ ਤਾਂ ਮੈਂ ਭੁੱਲ ਜਾਂਦੀ ਹੁੰਦੀ ਹਾਂ, ਤੁਹਾਨੂੰ ਪਤਾ ਹੈ ਮੇਰੀ ਲਾਈਫ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਇਸ ਲਈ ਗੁੱਸਾ ਪਲੀਜ਼ ਨਾ ਕਰਿਆ ਕਰੋ। ਇਸ ਕਰਕੇ ਤੁਸੀਂ ਮਾਈਂਡ ਨਾ ਕਰਿਆ ਕਰੋ, ਠੀਕ ਹੈ? ਤੁਸੀਂ ਆਪਣੇ ਕਮੈਂਟ ਕਰਦੇ ਜਾਇਆ ਕਰੋ, ਕਦੇ ਨਾ ਕਦੇ ਤਾਂ ਵਾਰੀ ਆਊਗੀ। ਲਓ ਜੀ, ਅੱਗੇ ਹੈ ਕੈਸਟਰ ਆਇਲ ਕਿੱਥੋਂ ਲਿਆ, ਕਿਹੜੀ ਕੰਪਨੀ ਦਾ ਬੈਸਟ ਹੈ? ਕੈਸਟਰ ਆਇਲ ਦੀ ਕੰਪਨੀ ਦਾ ਮੈਨੂੰ ਪਤਾ ਨਹੀਂ ਹੈ ਜੀ, ਮੈਨੂੰ ਕਾਫੀ ਦੇਰ ਦਾ ਲਿਆਂਦਾ ਪਿਆ, ਗੁਰਿੰਦਰ ਕੌਰ ਦੀ ਆਈਡੀ ਤੋਂ ਹੈ। ਦਹੀਂ ਨਾਲ ਮੇਰੇ ਲਾਈਸ ਪੈ ਗਈਆਂ। ਹਾਂ, ਲੈ ਆਹ ਤਾਂ ਜ਼ਰੂਰ ਪੜ੍ਹਨਾ ਸੀਗਾ। ਕਰਮਜੀਤ ਸਿੱਧੂ, ਕਰਮਜੀਤ ਸਿੱਧੂ ਦੀ ਆਈਡੀ ਤੋਂ ਭੈਣ ਕਹਿੰਦੇ ਮੇਰੇ ਨਾ ਦਹੀਂ ਨਾਲ ਜੂਆਂ ਪੈ ਗਈਆਂ। ਨਹੀਂ ਪੈਂਦੀਆਂ ਜੀ, ਮੈਂ ਵੀ ਦਹੀਂ ਲਾ ਰਹੀ ਹਾਂ ਕਿੰਨੀ ਦੇਰ ਤੋਂ, ਜਮਾਂ ਜੂਆਂ ਨਹੀਂ ਪੈਂਦੀਆਂ, ਤੁਹਾਡੇ ਕਿਸੇ ਹੋਰ ਤੋਂ ਚੜ੍ਹ ਗਈਆਂ ਹੋਣਗੀਆਂ। ਸਰਬਜੀਤ, ਬਹੁਤ ਸੋਹਣੀ ਵੀਡੀਓ, ਬਹੁਤ ਪਿਆਰ ਨਾਲ ਬੋਲਦੇ ਨੇ, ਪਾਠਾ ਸਫੇਦ ਕਲਰ ਦਾ ਹੁੰਦਾ ਸਾਡੇ ਮੁੱਲਾਂਪੁਰ ਗਰੀਬਦਾਸ ਮੋਹਾਲੀ ਜ਼ਿਲ੍ਹੇ ਤੋਂ ਸਰਬਜੀਤ ਕੌਰ। Thank you Sarabjit ਜੀ, thank you so much. ਲਓ ਜੀ, ਮੈਨੂੰ ਲੱਗਦਾ ਕਾਫੀ ਹੋ ਗਿਆ ਆਪਣੇ ਕਮੈਂਟ, ਤੇ ਹੁਣ ਆਪਾਂ ਕਰੀਏ ਇੱਥੇ ਹੀ ਕਮੈਂਟਸ the and. ਤੇ ਮੇਰੀ ਡਾਈਟ ਤੁਹਾਨੂੰ ਕਿਵੇਂ ਲੱਗੀ? ਜੇ ਕਿਸੇ ਨੇ ਫੋਲੋ ਕਰਨੀ ਹੈ ਮੇਰੇ ਨਾਲ ਨਾਲ ਕਰਦੇ ਰਹੋ, ਠੀਕ ਹੈ? ਅੱਜ ਸੁਣਿਆ ਤੇ ਕੱਲ੍ਹ ਨੂੰ ਖਾ ਲਿਓ। ਤੇ ਜੀਰੇ ਦੇ ਪਾਣੀ ਨਾਲ ਦਿਨ ਦੀ ਸਟਾਰਟਿੰਗ ਕਰ ਲਿਆ ਕਰੋ। ਕਦੇ ਤੁਸੀਂ ਚੀਆ ਸੀਡਸ ਪਾ ਕੇ ਰੱਖ ਦਿਆ ਕਰੋ ਪਾਣੀ ਦੇ ਵਿੱਚ, ਠੀਕ ਹੈ ਜੀ? ਕਦੇ ਤੁਸੀਂ ਅਲਸੀ ਪਾ ਕੇ ਰੱਖ ਦਿਆ ਕਰੋ, ਕਦੇ ਕਦੇ ਤੁਸੀਂ ਇਹ ਚੀਜ਼ ਪਾ ਕੇ ਰੱਖ ਦਿਆ ਕਰੋ। ਤੇ ਲਓ, ਆਪਾਂ ਜੀਰਾ ਪਾਣੀ ਕੱਲ੍ਹ ਵੀ ਪੀਤਾ, ਅੱਜ ਵੀ ਪੀਤਾ। ਅੱਜ ਮੈਂ ਸਪਰਾਊਟਡ ਦਾਲ ਆ ਜਿਹੜੀ ਉਹ ਵੀ ਲੈਣੀ ਸੀਗੀ ਮਾਰਨਿੰਗ 'ਚ, ਪਰ ਉਹ ਮੈਂ ਬਣਾ ਨਹੀਂ ਪਾਈ ਸੀਗੀ। ਤੇ ਇੱਕ ਅੱਧੇ ਦਿਨ 'ਚ ਆਪਾਂ ਦਾਲ ਨੂੰ ਕਿਵੇਂ, ਆਪਾਂ ਸਪਰਾਊਟਡ ਦਾਲ ਕਿਵੇਂ ਬਣਾਉਣੀ ਆ, ਉਹਦੇ ਬਾਰੇ ਆਪਾਂ ਇੱਕ ਵਲੌਗ ਪਾਵਾਂਗੇ। ਹੋ ਸਕਦਾ ਮੈਂ ਕੱਲ੍ਹ ਨੂੰ ਹੀ ਪਾ ਦਿਆਂ ਦਾਲ ਨੂੰ ਮੈਂ, ਜੇ ਮੇਰੇ ਕੋਲ ਹੋਈ। ਮੈਂ ਨਾ ਸਾਬਤ ਮੂੰਗੀ ਦੀ ਦਾਲ ਚਾਹੀਦੀ ਹੈ, ਸਾਬਤ ਮੂੰਗੀ ਦੀ ਦਾਲ ਮੈਂ ਸਾਰੀ ਖਤਮ ਕਰ ਚੁੱਕੀ ਹਾਂ ਚੀਲੇ ਬਣਾ ਬਣਾ ਕੇ। ਕੱਲ੍ਹ ਨੂੰ ਲੈ ਕੇ ਆਉਂਗੀ ਤੇ ਫਿਰ ਆਪਾਂ ਕੋਸ਼ਿਸ਼ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਸਪਰਾਊਟਡ ਦਾਲ ਆ ਜਿਹੜੀ ਉਹ ਦੱਸੀਏ, ਕਿਉਂਕਿ ਉਹ 'ਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ, ਠੀਕ ਹੈ ਜੀ। ਤੇ ਲਓ, ਇਹ ਆਪਣਾ ਹੋ ਗਿਆ ਜੀਰੇ ਵਾਲਾ ਪਾਣੀ ਤੇ ਇਹਨੂੰ ਮੈਂ ਰੱਖ ਦਿੰਦੀ ਹਾਂ ਹੁਣ ਢੱਕ ਕੇ। ਇਸੇ ਤਰ੍ਹਾਂ ਹੀ ਪਿਆ ਰਹੂਗਾ ਇਹ ਰਾਤ ਨੂੰ।
ਲਓ ਜੀ, ਅੱਜ ਬੀਬੀ ਨੇ ਆਪਣਾ ਲਾਹਾ ਤੱਕ ਲਿਆ ਤੇ ਅੱਜ ਆਪਾਂ ਬਣਾਵਾਂਗੇ ਹੁਣ ਦਹੀਂ। ਵੈਸੇ ਬੀਬੀ ਬਣਾਉਂਦੀ ਆ ਦਹੀਂ, ਬੀਬੀ ਦੀ ਦਹੀਂ ਬਾਹਲੀ ਸਵਾਦ ਹੁੰਦੀ ਆ। ਵੈਸੇ ਮਾਵਾਂ ਦੇ ਹੱਥ ਦੀਆਂ ਚੀਜ਼ਾਂ ਸਾਰੀਆਂ ਸਵਾਦ ਹੀ ਹੁੰਦੀਆਂ। ਤੇ ਬੀਬੀ ਕਹਿੰਦੀ ਚੱਲ ਤੂੰ ਦਹੀਂ ਲਾ ਕੇ ਅੱਜ। ਮੈਂ ਕਹਿੰਦੀ ਲਓ ਜੀ, ਮੈਨੂੰ ਲੱਗਦਾ ਤੁਹਾਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਅੱਛੀ ਲੱਗੂਗੀ, ਠੀਕ ਹੈ। ਡਾਈਟ ਦੇ ਰਿਲੇਟਡ ਜਿਹੜੀ ਇਨਫੋਰਮੇਸ਼ਨ ਆ ਉਹ ਸਾਰੀ ਅੱਛੀ ਲੱਗੂਗੀ। ਤੁਸੀਂ ਟਰਾਈ ਕਰਿਓ ਭੈਣਾਂ, ਸਾਰੀਆਂ ਟਰਾਈ ਕਰਿਓ। ਇਹਦੇ ਵਿੱਚ ਛੱਡਣਾ ਕੁਛ ਨਹੀਂ ਹੈਗਾ, ਖਾਣਾ ਸਾਰਾ ਕੁਛ ਹੈਗਾ, ਭੁੱਖੇ ਨਹੀਂ ਮਰਨਾ ਹੈਗਾ ਆਪਾਂ। ਖਾਣਾ ਆਪਾਂ ਸਾਰਾ ਕੁਛ ਹੈਗਾ, ਬਿਲਕੁਲ ਭੁੱਖੇ ਨਹੀਂ ਰਹਿੰਦੇ ਹੈਗੇ। ਸਾਰਾ ਦਿਨ ਕੁਛ ਨਾ ਕੁਛ, ਕੁਛ ਨਾ ਕੁਛ ਖਾਈ ਜਾਣਾ। ਬਸ ਇਹ ਹੈਗਾ ਕਿ ਡਿਫਰੈਂਟ ਡਿਫਰੈਂਟ ਚੀਜ਼ਾਂ ਖਾਣੀਆਂ ਨੇ। ਰੂਟੀਨ ਦੀ ਜਿਹੜੀ ਰੋਟੀ ਹੈਗੀ ਹੈ, ਰੋਟੀ ਸਬਜ਼ੀ, ਉਹੀ ਰੋਟੀ ਦਾਲ ਰੋਟੀ ਸਬਜ਼ੀ ਹੈ ਨਾ, ਜਾਂ ਸਾਗ, ਉਹ ਵਾਲਾ ਘਿਓ, ਉਹ ਬੰਦ ਕਰਨੇ ਹੁੰਦੇ ਨੇ ਤੇ ਬਦਲ ਬਦਲ ਕੇ ਚੀਜ਼ਾਂ ਖਾਣੀਆਂ ਨੇ। ਡੇਲੀ ਦੀ ਡੇਲੀ ਥੋੜ੍ਹੀ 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 ਚੇਂਜ ਹੈ ਜਿਹੜੀ ਉਹ ਆਉਂਦੀ ਜਾਂਦੀ ਹੈ, ਕਿਉਂਕਿ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਂਦਾ ਉਹਦੇ ਵਿੱਚ ਕਿ ਸਾਡੀ ਬਾਡੀ ਲਈ ਜੋ ਵੀ ਚਾਹੀਦਾ ਉਹ ਹਰ ਇੱਕ ਚੀਜ਼ ਹੈ ਜਿਹੜੀ ਉਹ ਸਾਡੀ ਡਾਈਟ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਇਸ ਕਰਕੇ ਖਾਣਾ ਸਾਰਾ ਦਿਨ, ਭੁੱਖੇ ਜਮਾ ਨਹੀਂ ਰਹਿਣਾ, ਤੇ ਪਰ ਚੀਜ਼ਾਂ ਜਿਹੜੀਆਂ ਉਹ ਥੋੜ੍ਹੀਆਂ ਡਿਫਰੈਂਟ ਡਿਫਰੈਂਟ ਖਾਣੀਆਂ ਨੇ, ਠੀਕ ਹੈ। ਆਪਦੇ ਲਈ ਥੋੜ੍ਹੀ ਜਿਹੀ ਕੋਸ਼ਿਸ਼ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ ਨਹੀਂ ਹੈ, ਥੋੜ੍ਹੀ ਜਿਹੀ। ਤੇ ਤੁਸੀਂ ਸਾਰੀਆਂ ਭੈਣਾਂ ਕਰੋ, ਬਣ ਜਾਓ ਫਿਰ ਸਲਿਮ ਟ੍ਰਿਮ ਸਾਰੀਆਂ ਭੈਣਾਂ, ਠੀਕ ਹੈ ਜੀ। ਸੋ ਚਲੋ ਜੀ, ਮੈਨੂੰ ਲੱਗਦਾ ਵਲੌਗ ਦਾ ਐਂਡ ਕਰ ਦਈਏ ਇੱਥੇ ਹੀ। ਹੁਣ ਮੈਂ ਦਹੀਂ ਲਾ ਦਿਆਂ, ਫਿਰ ਤੁਸੀਂ ਮੇਰੀ ਦਹੀਂ ਦੇ ਵਿੱਚ ਨੁਕਸ ਕੱਢੋਗੇ ਵੀ ਤੁਸੀਂ ਇੱਦਾਂ ਨਹੀਂ ਕੀਤਾ, ਇੱਦਾਂ ਨਹੀਂ ਕੀਤਾ, ਉਂਗਲ ਮਾਰੀ ਵਿੱਚ। ਹੁਣ ਭੈਣਾਂ ਕਹਿਣਗੀਆਂ ਤੁਸੀਂ ਵਿੱਚ ਉਂਗਲ ਮਾਰੀ। ਉਂਗਲ ਮੇਰੀ ਸਾਫ਼ ਸੀਗੀ ਜੀ, ਹੁਣੇ ਰੋਟੀ ਖਾ ਕੇ ਹਟੀ ਹਾਂ। ਹੱਥਾਂ ਤੋਂ ਬਿਨਾਂ ਕੀ ਬਣਦਾ ਜੀ, ਠੀਕ ਹੈ। ਹੱਥ ਤਾਂ ਬਹੁਤ ਜ਼ਰੂਰੀ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਹੱਥ ਨਹੀਂ। ਸੋ ਹਰ ਇੱਕ ਕੰਮ ਹੈ, ਜੇ ਆਪਾਂ ਦੁੱਧ ਦੇ ਵਿੱਚ ਉਂਗਲ ਮਾਰ ਵੀ ਦਿੱਤੀ ਤੇ ਉਂਗਲ ਨੂੰ ਕਿਹੜਾ ਕੁਛ ਲੱਗੇ। ਮੈਂ ਤੁਹਾਡੇ ਜਿਹੜੇ ਸਵਾਲ ਹੁੰਦੇ ਉਹਦੇ ਜਵਾਬ ਪਹਿਲਾਂ ਦੇ ਦਿੰਦੀ ਹਾਂ, ਮੈਨੂੰ ਪਤਾ ਹੁੰਦਾ ਕਿ ਹੁਣ ਤੁਸੀਂ ਐਂ ਕਹੋਗੇ ਮੈਨੂੰ, ਠੀਕ ਹੈ। ਸੋ ਲਓ ਜੀ, ਦਹੀਂ ਆਪਾਂ ਲਾਤੀ ਹੈ। ਹੁਣ ਪਰਮਾਤਮਾ ਦੀ ਕਿਰਪਾ ਨਾਲ ਹੀ ਜੰਮ ਜੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਬੀਬੀ ਨੇ ਕਹਿਣਾ ਪਤਾ ਨਹੀਂ ਕਿਹੋ ਜਿਹੇ ਹੱਥਾਂ ਨਾਲ ਦਹੀਂ ਲਾਉਂਦੀ ਆ, ਤੇ ਦਹੀਂ ਨਹੀਂ ਜੰਮੀ ਹੈਗੀ। ਲਓ ਜੀ, ਦਹੀਂ ਲਾਉਣੇ ਆ ਆਪਾਂ ਇਹਦੇ ਵਿੱਚ। ਇਹ ਹੈਗਾ ਆਪਣਾ, ਮੈਂ ਲੈ ਕੇ ਆਈ ਸੀਗੀ ਸੰਗਰੂਰ ਤੋਂ ਇਹ। ਇਹਦੇ ਵਿੱਚ ਹੈਗਾ ਪਲਾਸਟਿਕ ਦਾ ਡੱਬਾ, ਠੀਕ ਹੈ। ਤੇ ਇੱਥੇ ਲੱਗੀ ਹੋਈ ਹੈ ਜੀ ਇਹਦੇ ਜਿੱਪ। ਆਹ ਦੇਖੋ, ਇਹਦੇ ਵਿੱਚ ਇਹ ਪਲਾਸਟਿਕ ਦਾ ਡੱਬਾ ਹੈਗਾ ਤੇ ਇਹਦੇ ਜਿੱਪ ਲੱਗੀ ਹੋਈ ਹੈ, ਇਦਾਂ ਇਹਦੇ ਉੱਪਰ ਚੜਿਆ ਹੋਇਆ ਤੇ ਇਹਦੇ ਵਿੱਚ ਸਪੰਜ ਪਾਈ ਹੋਈ ਹੈ, ਠੀਕ ਹੈ। ਤੇ ਆਹ ਇਹਦੇ ਉੱਪਰ ਇਦਾਂ ਕਰਕੇ ਆਹ ਚਾਰ ਪੱਲੇ ਨੇ ਤੇ ਇਹਦੇ ਵਿੱਚ ਮੈਂ ਇਹਨੂੰ ਰੱਖ ਦੂੰਗੀ। ਲਓ ਜੀ, ਤੇ ਇਹਦੇ ਤੇ ਦੇਊਂਗੀ ਢੱਕਣ ਇਹ ਵਾਲਾ, ਉੱਪਰੋਂ ਕਰ ਦਾਂਗੇ ਇਹਨੂੰ ਕਵਰ। ਦਹੀਂ ਤਾਂ ਐਡੀ ਵਧੀਆ ਜੰਮਦੀ ਹੈ ਨਾ ਜੀ ਇਹਦੇ ਵਿੱਚ, ਬਹੁਤ ਜ਼ਿਆਦਾ। ਹੁਣ ਮੈਂ ਰੱਖ ਦੂੰਗੀ ਇਹਨੂੰ ਮਾਈਕ੍ਰੋਵੇਵ 'ਚ। ਚਲੋ ਆਪਾਂ ਰੱਖਦੇ ਹਾਂ ਫਿਰ।
ਲਓ ਜੀ, ਹੁਣ ਆਪਾਂ ਇਹਨੂੰ ਮਾਈਕ੍ਰੋਵੇਵ 'ਚ ਰੱਖਤਾ, ਸਵੇਰ ਨੂੰ ਇਹ ਜੰਮ ਜੂਗੀ। ਲਓ ਜੀ, ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਹਲਕੀਆਂ ਫੁਲਕੀਆਂ ਗੱਲਾਂ ਹੋ ਜਾਂਦੀਆਂ ਨੇ ਤੁਹਾਡੇ ਨਾਲ। ਡੇਲੀ ਮਿਲਣਾ ਤੁਹਾਨੂੰ ਜ਼ਰੂਰੀ ਹੁੰਦਾ, ਇਸ ਕਰਕੇ ਗੁੱਸਾ ਗੱਸਾ ਨਾ ਕਰਿਆ ਕਰੋ। ਜਿਹੜਾ ਵੀ ਕੋਈ ਕਮੈਂਟ ਕਰਨਾ ਹੁੰਦਾ, ਪਿਆਰ ਨਾਲ ਕਰ ਦਿਆ ਕਰੋ। ਹੁਣ ਮੈਂ ਤੁਹਾਨੂੰ ਸਾਰੀ ਗੱਲ ਕਲੀਅਰ ਕਰਤੀ ਹੈ ਬੀਬੀ ਬਾਰੇ, ਇਸ ਲਈ ਅੱਗੇ ਤੋਂ ਤਾਂ ਤੁਸੀਂ ਨਾ ਹੀ ਕਿਉਂ, ਤੁਸੀਂ ਸਮਝਦੀਆਂ ਹੋਵੋਗੀਆਂ ਸਾਰੀਆਂ ਭੈਣਾਂ ਕਿ ਇਦਾਂ ਮੁਸ਼ਕਲ ਹੁੰਦਾ ਹੈ ਨਾ। ਆਪਣੇ ਮਾਂ-ਬਾਪ ਲਈ ਰਿਸਪੈਕਟ ਹਮੇਸ਼ਾ ਆਪਣੇ ਦਿਲ ਵਿੱਚ ਹੁੰਦੀ ਹੈ। ਸੋ ਕੋਈ ਵੀ ਕਮੈਂਟ ਕਰਨਾ ਹੁੰਦਾ ਤਾਂ ਪਿਆਰ ਨਾਲ ਵੀ ਕੀਤਾ ਜਾ ਸਕਦਾ ਹੈ ਨਾ। ਇਦਾਂ ਪੜ੍ਹੇ ਲਿਖੇ ਅਨਪੜ੍ਹ ਇਸ ਤਰ੍ਹਾਂ ਬੋਲਣ ਦੀ ਜਾਂ ਲਿਖਣ ਦੀ ਕੋਈ ਬਾਹਲੀ ਆਪਾਂ ਨੂੰ ਲੋੜ ਨਹੀਂ ਹੁੰਦੀ। ਤੇ ਜੇ ਕੋਈ ਮਨ 'ਚ ਕੋਈ ਗੁੱਸਾ ਗੱਸਾ ਹੁੰਦਾ, ਉਹ ਫੋਨ ਕਰਕੇ ਕੱਢ ਲਿਆ ਕਰੋ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੀਬੀ ਦੀ ਦਹੀਂ ਲਾ ਤੀ ਆਪਾਂ, ਬੀਬੀ ਦਾ ਵੀ ਕੰਮ ਕਰਤਾ ਤੇ ਹੁਣ ਆਪਾਂ ਬਣਾਉਣੇ ਆ ਪਾਰਸਲ ਤੇ ਬਹੁਤ ਲੇਟ ਹੋ ਜਾਣਾ ਆਪਾਂ। ਹਜੇ ਗੱਲਾਂ ਗੁੱਲਾਂ ਮਾਰੀਆਂ ਤੁਹਾਡੇ ਨਾਲ ਤੇ ਹੁਣ ਟਾਈਮ ਦੇਖੋ ਕੀ ਹੋ ਗਿਆ, 8 ਵੱਜ ਗਏ ਤੇ ਹੁਣ ਆਪਾਂ ਕੰਮ ਕਰ ਲਈਏ ਆਪਣਾ। ਠੀਕ ਹੈ ਜੀ, ਫਿਰ ਕੱਲ੍ਹ ਨੂੰ ਮਿਲਾਂਗੇ ਆਪਾਂ ਵਧੀਆ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।